ਤੇ ਅੱਜ ਹੈਗਾ ਜੀ ਮੌਸਮ ਬਹੁਤ ਵਧੀਆ ਤੇ ਰਾਤ ਦੇ ਵੱਜ ਚੁੱਕੇ ਆ ਦਸ ਤੇ ਆਪਾਂ ਲੱਗੇ ਆ ਜੀ ਅੱਜ ਗੇੜੀ ਮਾਰਨ, ਗੇੜੀ ਰੂਟ ਤੇ ਚੱਲਦੇ ਆ।
ਲਾਜੋ ਖੁਸ਼ ਹੋਣ ਡਿਆ। ਇਹ ਤੁਹਾਡੇ ਮੂੰਹ ਦੇਖੀ ਜਾਂਦਾ।
ਜੈ
ਦੇ ਤੂੰ ਕੀ ਕਰਨ ਲੱਗਾ?
ਕਿੱਥੇ ਚੱਲਾਂ, ਕਿੱਥੇ ਚੱਲਾਂ?
ਇਹ ਕਹਿੰਦਾ ਬਾਹਰ।
ਇਹਨੇ ਕਹਿਣਾ ਬਾਹਰ।
ਹੁਣ ਗਾਂਹ ਅੱਗੇ ਜਾਊਗਾ, ਫੇਰ ਕਹਿਣਾ ਫੇਰ ਪਿੱਛੇ ਭੇਜੋ, ਚਲੋ ਬੈਠੋ, ਚਲੋ ਟਿਕ ਨਹੀਂ ਰਿਹਾ ਹੈਗੇ।
ਜੈ ਜੋ ਟਿਕ ਨਹੀਂ ਰਿਹਾ ਹੈ।
ਦੇ ਕਿੱਥੇ ਚੱਲਾਂ? ਬੱਗੂ ਓਏ ਕਾਕੇ,
ਜੈ ਕਿੱਥੇ ਚੱਲਾਂ, ਕਿੱਥੇ ਚੱਲਾਂ?
ਦੱਸ ਦੇ ਕਿੱਥੇ ਚੱਲਾਂ ਤੂੰ?
ਕਿੱਥੇ ਚੱਲੇ?
ਓਏ ਬੱਗੂ, ਗੇੜੀ ਰੂਟ ਤੇ ਇਹਨੂੰ ਸਿਖਾ ਦਿਓ ਗੇੜੀ ਰੂਟ।
ਇਹ ਗੇਲੀ ਲੂਟ ਦੀ, ਗੇਲੀ ਲੂਟ ਦੀ।
ਗੇੜੀ ਰੂਟ ਤੁਹਾਡੀ ਕਿੱਥੇ ਹੁੰਦੀ ਹੈ? ਲਾਜੋ ਤੇਰੀ ਕਿੱਥੇ ਹੁੰਦੀ ਪਾਪਾ ਨਾਲ ਜਦੋਂ ਮੰਮਾ ਡਿਊਟੀ ਜਾਂਦੀ ਆ?
ਮੌਸਮ ਬਹੁਤ ਹੈਗਾ ਜੀ ਠੰਡਾ ਤੇ
ਅਮ ਕਦੇ ਕਦੇ ਹੁੰਦੀ ਆ ਪੀਪੀਆਰ ਤੇ ਕਦੇ ਹੁੰਦੀ ਆ
ਹਮ।
ਮਾਡਲ ਟਾਊਨ, ਕਦੇ ਕਦੇ ਮਾਡਲ ਟਾਊਨ।
ਹਵੇਲੀ।
ਜਦੋਂ ਮੈਂ ਡਿਊਟੀ ਜਾਂਦੀ ਹਾਂ, ਤੁਸੀਂ ਕਿੱਦਾਂ ਨਿਕਲਦੇ ਦੋਵੇਂ ਜਣੇ ਗੇੜੀ ਤੇ?
ਅਸੀਂ ਰਾਤ ਦੇ ਦਸ ਵਜੇ ਇਸ ਮੌਸਮ ਦੇ ਵਿੱਚ ਹੀ ਅਸੀਂ ਜਾਣਾ।
ਰਾਤ ਨੂੰ ਚੋਰੀ ਚੋਰੀ।
ਲਾਜੋ ਤੇ ਮੈਨੂੰ ਦੱਸ- ਦੱਸਣਾ ਨਹੀਂ ਪਹਿਲਾਂ।
ਤੇ ਮੈਂ ਮੰਮਾ ਨੂੰ ਕਹਿੰਦਾ ਮੰਮਾ ਅਸੀਂ ਘਰੇ ਹੀ ਆ।
ਲਓ ਜੀ, ਆਪਾਂ ਅੱਜ ਕਟਿੰਗ ਵੀ ਕਰਾ ਲਈ ਆ,
ਹਮ।
ਵਿਆਹ ਆ ਰਿਹਾ ਤੇ ਉਹਦਾ ਕਰਕੇ।
ਆ ਜਾ ਬੱਗੂ,
ਆਹ ਦੇਖੋ ਕਿੱਥੇ ਬਹਿ ਗਿਆ ਨੀ ਟਿੱਟੂ ਜਿਹਾ
ਆ ਜਾ ਆ ਜਾ ਆ ਜਾ।
ਜੈ
ਅੱਗੇ ਚਲ ਗਿਆ। ਹੁਣ ਮੈਨੂੰ ਕਹਿਣਾ ਥੋੜਾ ਇਹਨੇ।
ਅੱਛਾ
ਜਾ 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 ਜਾ।
ਵਾਹ, ਕਿੱਥੇ ਚੱਲਾਂ ਜਾਜੋ? ਕਿੱਥੇ ਚੱਲਾਂ?
ਜੈ ਬਾਹਰ।
ਬਾਹਰ ਚਲਤੇ हैं।
ਜੁੜੋ ਜੀ, ਜਲਦੀ ਜੁੜੋ ਲਾਈਵ ਚ ਨਾਲ।
ਦੇਖੋ ਫਿਰ, ਇਹ ਲੈ ਲਓ ਦੁੱਧ ਮੰਗ ਲਓ ਤੁਸੀਂ, ਲੈ ਪੀ ਲੈ ਪੀ ਲੈ ਪੀ ਲੈ ਦੁੱਧ ਪੀ ਲੈ। ਚੱਲ।
ਦੇਖੋ ਜੀ, ਦੇਖੋ, ਜਲਦੀ ਲਾਈਵ ਚ ਜੁੜੋ ਨਾਲ।
ਹੂੰ। ਕੋਈ ਨੀ, ਲੱਗੇ ਰਹੋ, ਕੋਈ ਤਾਂ ਬੋਲੂਗਾ ਹੀ। ਅਸੀਂ ਨਹੀਂ ਹਟਣਾ।
ਜੁੜ ਜਾਓ ਜੀ ਜਲਦੀ, ਫਿਰ ਕਰੀਏ ਗੱਲਾਂ ਬਾਤਾਂ ਆਪਾਂ।
ਇਹ ਕੌਣ ਹੈ? ਹਰਮੀਤ।
ਜੈ ਜੋ ਦੁੱਧ ਪੀ ਰਿਹਾ।
ਆਹ ਇੱਕ ਜੁੜਿਆ ਕੋਈ ਹਰਮੀਤ। ਤੇ ਕੀ ਜੀ ਦਾ ਹੂੰ। ਇਹ ਕੌਣ ਆ?
ਚੱਲੇ ਆ ਜੀ ਆਪਾਂ ਸੂਟਾ ਬਾਰ, ਚਾय ਪੀਨੇ ਆ।
ਚਾय ਦਾ ਡੱਬਾ।
ਰਾਤ ਦਾ ਮੌਸਮ ਬਹੁਤ ਵਧੀਆ।
ਇਦਾਂ ਦੇ ਮੌਸਮ ਦੇ ਨਾਲ ਚਾਹ ਦੇ ਨਾਲ
ਹੂੰ, ਨਾਲ ਕੀ? ਲਾਜੋ ਤੂੰ ਕੀ ਖਾਣਾ?
ਜਾ ਕੇ ਡਿਸਾਈਡ ਕਰਦੇ ਮੈਂ ਮੋਬਾਈਲ ਚ ਕੁਛ ਨਹੀਂ।
ਅੱਛਾ।
ਲੇਕਿਨ ਮੀਨੂ ਦੇਖੂੰਗੀ।
ਲਓ ਜੀ, ਤੁਹਾਨੂੰ ਪਤਾ ਹੀ ਹੈ ਕੀ ਖਾਣਾ ਇਹਨੇ।
ਇੱਧਰ ਦੱਸੋ, ਚਲੋ ਗੈਸ ਕਰੋ।
ਇਹ ਲਓ ਜੀ ਖਾਊਗਾ
ਯੈਸ ਮਮਾ, ਇੱਕ ਪਾਸੇ ਤੁਸੀਂ।
ਮੈਂ ਕਰਦਾ
ਮੈਨੂੰ ਤਾਂ ਪਤਾ ਵਾ ਗੈਸ ਕੀ ਕਰਨਾ।
ਵਾਈਟ Sauce pasta.
Very good.
ਨਾ, ਅਸੀਂ ਨਹੀਂ ਖਾਣਾ ਲਾਜੋ, ਰਾਤ ਨੂੰ ਨਹੀਂ ਖਾਈਦਾ।
No, mama, no, no, no.
ਨਾ ਨਾ ਨਾ, ਰਾਤ ਨੂੰ ਨਹੀਂ ਖਾਈਦਾ।
ਨਹੀਂ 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 no, no. ਨਹੀਂ ਪਾਪਾ।
ਪਾਪਾ ਇੱਥੇ ਆ, ਇਹਨੂੰ ਵੀ ਪੁੱਛੋ।
ਮੈਨੂੰ ਯੰਮੀ ਬਹੁਤ ਲੱਗਦਾ ਆ ਵੀ ਮੇਰੇ ਨਾਲ ਮੇਰੇ ਨਾਲ ਹੀ
ਜੈ ਤੂੰ ਕੁਛ ਕਹਿੰਦਾ।
ਜੈ ਜੋਤ, ਜੈ
ਖਾਣਾ ਉਹਨੇ ਵਾਈਟ sauce pasta.
ਜੈ ਤੂੰ ਪਾਪਾ ਨੂੰ ਦੱਸ ਦੇ, ਪਾਪਾ ਨੂੰ ਦੱਸ ਦੇ।
ਜੋਤ ਤੂੰ ਕਹਿਣਾ ਐ
White sauce pasta ਨਾ ਖਾਣਾ
ਬਾਹਰ
ਬਾਹਰ ਹੀ ਆ ਹੁਣ
ਬਾਹਰ ਕਿੱਥੇ ਹੋਰ ਜਾਣਾ, ਬਾਹਰ ਲੈ।
ਕਰੋ।
ਬਾਹਰ।
ਬਾਹਰ ਚਲੀਏ, ਦੁੱਧ ਪੀ ਲਓ।
ਲੈ, ਪਾਪਾ ਨੂੰ ਪਾਪਾ ਨੂੰ ਤਾਂ
ਬਾਹਰ ਨਹੀਂ ਜਾਣਾ।
ਬਾਹਰ ਜਾਣਾ ਤੂੰ ਬਾਹਰ।
ਘੰਟਾ ਘੰਟਾ ਬਾਹਰ ਜੋਗੀ ਆ। ਦੁੱਧ ਸੁੱਟ ਦੁੱਧ ਸੁੱਟਤਾ ਥੱਲੇ।
ਜੈ ਨੋ। ਓਏ ਚੋਨੂ,
ਦੁੱਧ ਪੀ, ਦੁੱਧ ਪੀ, ਦੁੱਧ ਪੀ, ਦੁੱਧ ਪੀ,
ਚੀਕਾਂ ਹੀ ਮਾਰਨੀਆਂ।
ਚੀਕਾਂ ਮਾਰ,
ਦੁੱਧ ਆ ਡੋਲਤਾ।
ਓਏ ਚੋਨੂ,
ਚੀਕਾਂ ਮਾਰਿਆ ਜੱਜ
ਚਲੋ ਚਲੋ ਚਲੋ, ਦੇਖੋ ਉਧਰ।
ਅਮਾ, ਤੁਸੀਂ ਕੀ ਖਾਣਾ?
ਮੈਂ ਖਾਊਂਗੀ ਦੇ ਦੇ।
ਚਲੋ ਤੁਰ ਤਾਂ ਪਏ, ਮੈਨੂੰ ਪਤਾ ਦੁਕਾਨ ਖੁੱਲੀ ਹੋਊ ਜਾਂ ਨਹੀਂ।
ਮੈਂ ਵੈਜ ਸੈਂਡਵਿਚ।
ਵਿੱਚ
चलो, मैं खाऊंगी व्हाइट सॉस पास्ता, मुझे कोई रोकेगा नहीं। मेरा भाई और मैं व्हाइट सॉस पास्ता खाते हैं, है ना मम्मा?
ਠੀਕ। ਹਾਂ,
ਪਾਪਾ ਕਿੱਦਾਂ ਪਤਾ ਤੁਹਾਨੂੰ ਕਿ
ਤੁਸੀਂ ਦੱਸੋ ਕੀ ਖਾਣਾ ਹੈ? ਤੁਸੀਂ ਨੀ ਬੋਲਦੇ।
ਦੇਖਦੇ ਆ।
ਹਮ, ਤੁਸੀਂ ਚਾਹ ਹੀ ਪੀਣੀ?
ਕੱਲੀ ਚਾਹ।
ਮੈਂ ਪੀਊਂਗਾ ਚਾਏ ਕੇਸਰ ਬਦਾਮ।
ਮੈਂ ਦੱਸਦੀ ਆ ਪਾਪਾ ਦੀ ਚਾਹ ਕਿਹੜੀ, ਕੇਸਰ ਬਦਾਮ। ਤੇ ਕਦੇ ਕਦੇ ਪਾਪਾ ਅਹ ਰੋਜ਼ ਕੱਲੇ ਰੋਜ਼ ਵਾਲੀ, ਗੁੜ ਵਾਲੀ ਨਹੀਂ ਕਦੇ ਪੀਣੀ।
ਗੁੜ ਵਾਲੀ ਤਾਂ ਘਰੇ ਵੀ ਪੀ ਲਈ।
ਤੇ ਕਈ ਵਾਰ ਪਾਨ ਫਲੇਵਰ।
ਚਾਹ ਜੋ ਦੇਖੋ ਇੱਧਰ।
ਜੈ ਜੋ ਤਾੜੀਆਂ ਮਾਰ ਰਿਹਾ।
ਇਹ ਕਰਦਾ।
ਜ਼ਿਆਦਾ ਪਾਪਾ ਪੀਂਦੇ ਆ
ਕਹਿੰਦਾ ਕਿੱਥੇ ਜਾਣਾ ਪਤਾ? ਕਿੱਥੇ ਚੱਲਾ ਤੂੰ, ਕਿੱਥੇ ਚੱਲਾ? ਦੱਸ ਦੋ, ਦੱਸ ਦੋ।
ਕੇਸਰ ਬਦਾਮ, ਕੇਸਰ ਬਦਾਮ।
ਓਏ ਛੋਟੂ, ਕਿੱਥੇ ਚੱਲਾ ਜੀ? ਕੰਨ ਕੁੱਟਦਾ ਬਹੁਤ।
ਇੱਕ ਨਹੀਂ, ਹੈਪੀ ਬਰਥਡੇ ਕਰ ਦਈਏ।
Happy birthday to you.
Happy birthday to you.
ਦੇਖੋ ਦੇਖੋ ਕਿੱਦਾਂ ਕਰਦਾ। ਚਲ ਕਰੋ ਕਰੋ ਕਰੋ, ਹੈਪੀ ਬਰਥਡੇ ਕਰ ਦੋ।
Happy birthday to you, day to you.
Happy birthday to you,
May
Happy
happy birthday
God bless
birthday.
ਕਰਦੇ, ਹੈਪੀ ਬਰਥਡੇ ਟੂ you ਕਰਦੇ।
you.
ਲੈ ਦੀਦੀ ਨਾਲ ਹੱਸਣ ਚਲ ਗਿਆ।
Happy birthday to you.
ਜਾ ਕੱਟ ਕੱਟ।
Happy birthday to you.
Birthday to you. ਉਹ ਪਿੱਛੇ ਦੇਖੀ ਜਾਂਦਾ, ਪਿੱਛੇ ਕੁਛ ਹੈਗਾ?
ਪਿੱਛੇ ਕਿੰਨੇ ਕੁਛ ਨਹੀਂ, ਸੀਟਾਂ ਵਾ।
ਨਹੀਂ ਨਹੀਂ, ਕੋਈ ਕਾਰ ਦੇਖਦਾ।
ਇਹ ਗੱਡੀਆਂ ਉਹ ਦੇਖਦਾ ਵਾ।
ਹਾਂ, ਇਹਨੂੰ ਇੰਟਰਸਟਿਡ ਬਹੁਤ ਆ ਕਾਰਾਂ ਗੱਡੀਆਂ 'ਚ।
ਬੂੰਦਾਂ ਨਹੀਂ ਪਈਆਂ ਮੀਂਹ ਦੀਆਂ। ਗੱਡੀਆਂ ਕੱਚਰਾ
ਆਓ ਵੀ ਲਾਈਵ ਆ ਜਾਓ।
ਛੋਟੀਆਂ ਛੋਟੀਆਂ ਕਰਨ ਦੇ ਤਾਂ ਏਡੀਆਂ ਏਡੀਆਂ ਕਰ ਦਿੰਦਾ ਹੈ।
ਆਹ ਤੇ ਭਾਈ ਦੇ ਤਿੰਨ ਜਣੇ, ਤਿੰਨ ਜ- ਤਿੰਨ ਚਾਰ।
ਕੌਣ ਕੌਣ ਆ? ਇੱਕ ਹਰਮੀਤ ਤੇ ਇੱਕ ਕੌਣ ਆ?
ਹਮ, ਸਰਮੀਤ ਆ ਗਿਆ ਤੇ
ਤੇ ਇੱਕ ਹੋਰ
ਹੋਰ ਕੀ, ਸੱਤਿਆ ਆਂਟੀ।
ਹੋਰ
ਸੱਤਿਆ ਆਂਟੀ ਨੂੰ ਜਲਦੀ ਉਹ ਕਰ ਲੈਂਦੀ ਆਪਣੀ ਨਾ ਵਿਊ।
ਹੋਰ ਕੌਣ ਆ?
ਹਮ।
ਪੜਿਓ, ਹੋਰ ਕੌਣ ਆ?
और ये ਆ ਕੌਣ ਆ? ਦੇਖੋ।
ਲਵਜੋਤ ਕੌਰ। ਮੰਮੀ ਦੀ ਆਈਡੀ,
ਮਾਈ ਗੱਬਰ।
ਮਾਈ ਗੱਬਰ।
ਮੰਮੀ ਦੀ ਆਈਡੀ ਆ।
ਮੰਮੀ ਨੇ ਵਿਊ ਕਰ ਲੈਣਾ।
ਡੈਡੀ ਦੀ ਹੈ ਨਾ।
ਰਾਈਟ। ਚੱਲ ਅਬਜੋਤ, ਕੁਛ ਸੁਣਾ।
ਬੜੀ ਕੀ ਕੀ ਹੈ?
ਕੋਈ ਗੱਲ। ਕੋਈ ਗੱਲ।
ਗਾਣਾ।
ਗੱਲ ਇਹ ਮੈਂ ਸੁਣਾਉਂਗੀ ਕਿ ਸਾਡਾ ਸਕੂਲ ਸ਼ੁਰੂ ਹੋਣ ਵਾਲਾ ਵਾ, ਸਾਡੀਆਂ ਛੁੱਟੀਆਂ ਵਧਾ ਦਿਓ ਪਲੀਜ਼।
ਚੱਲ ਤੁਸੀਂ ਗਾਣਾ ਗਾਓ। ਤੁਸੀਂ ਬਹੁਤ ਗਾਣਾ ਨਹੀਂ ਬੋਲਦੇ।
ਗਾਣਾ ਕਿਹੜਾ ਸੁਣਾਈ? ਸਿੱਧੂ ਦਾ ਸੁਣਾ ਦਿੰਦਾ ਜਿਹੜਾ ਨਵਾਂ ਆਇਆ।
ਗਾਓ ਚਲੋ।
ਗਾਓ ਚਲੋ।
ਗਾਣਾ ਗਾਉਣ ਲੱਗੇ, ਸਹੀ ਹੈ।
ਚਲੋ।
ਚਲੋ।
ਆਪਾਂ ਸੁਣਾਉਂਦੇ ਆ ਤੁਹਾਨੂੰ ਜਿਹੜਾ ਸਿੱਧੂ ਦਾ ਆਇਆ ਨਵਾਂ।
ਟੇਕ ਨੋਟ।
ਟੇਕ ਨੋਟਸ।
ਜੱਜ ਲੋ।
ਤੇ ਤੁਸੀਂ ਵੀ ਸੁਣੋ।
ਸੁਣਾਈਏ?
ਚਲੋ।
ਲਓ ਜੀ, ਸੁਣਾਉਂਦੇ ਆ ਤੁਹਾਨੂੰ, ਫਿਰ ਦੱਸਿਓ ਕਿੱਦਾਂ ਲੱਗਾ।
ਮੈਂ ਵੀ ਸੁਣਾਉਂਗੀ।
ਉਹ ਸਾਡਾ ਸਿੱਧੂ ਇਹ ਸਿੱਧੂ ਉਹ ਲੱਗਦਾ, ਪਹਿਲਾਂ ਮੇਰੇ ਬਾਰੇ ਤੁਹਾਨੂੰ ਭਾਈ ਕਹਿਣਗੇ, ਫੇਰ ਕਹਿਣਾ ਏ ਉਹ ਤਾਂ ਬਸ ਸਾਡੇ ਸਿਰ ਤੇ, ਫੇਰ ਮੇਰੇ ਸਾਲੇ ਉਹ ਬੁਰਾਈ ਕਹਿਣਗੇ।
ਦੋਏ
ਪਰਖ ਕੇ ਵੇਖੀਏ ਔਕਾਤ ਸਭ ਦੀ, ਸਾਲ ਹੋਇਆ ਮੈਂ ਤਾਂ ਫਾਹੇ ਵੱਡੇ ਹੋਏ ਨੇ। ਦੋ ਤਿੰਨ ਝੂਠ ਜੇ ਬੁਲਾ ਨਾ ਲਿਓ, ਪਹਿਲੇ ਹੀ ਕਹਿਣਾ ਮਿੱਤਰਾਂ ਨੇ ਛੱਡੇ ਹੋਏ ਨੇ।
ਤੇਰਾ ਨੇ ਛੱਡੇ ਹੋਏ ਦੋ
ਆਓ ਮੇਰਾ ਸੁਣ ਨੇੜੇ ਲਾ ਨਾ ਲਿਓ, ਪਹਿਲੇ ਹੀ ਕਹਿਣਾ ਮਿੱਤਰਾਂ ਨੇ ਛੱਡੇ ਹੋਏ ਨੇ। ਅੱਗੇ ਕੀ ਕਹਿੰਦਾ? ਉਹ ਕਈ ਕਲਾਕਾਰਾਂ ਨੇ ਥ੍ਰੈਟ ਭੇਜਿਆ, ਦਿੜ ਵਿੱਚ ਲਾਏ ਇੱਕ ਸ਼ੋਅ ਕਰਕੇ। ਬੜਿਆਂ ਨੇ ਜ਼ੋਰ ਲਾਇਆ ਹੁਸਨ ਸਿੱਟਣਾ, ਦਬਿਆ ਨੀ ਪੁੱਤ ਪਿੱਛੇ ਪਿਓ ਕਰਕੇ। ਬਿਨਾਂ ਕਈ ਸ਼ਕੀਰੀ ਮੇਰੇ ਚਾਚੇ ਬਣ ਗਏ, ਅਸੀਂ ਕਿਹੜਾ ਕਾਰਡ ਪਾ ਕੇ ਸੱਦੇ ਹੋਏ ਨੇ। ਦੋ ਤਿੰਨ ਝੂਠ ਜੇ ਬੁਲਾ ਨਾ ਲਿਓ, ਪਹਿਲੇ ਹੀ ਕਹਿਣਾ ਮਿੱਤਰਾਂ ਨੇ ਛੱਡੇ ਹੋਏ ਨੇ।
ਦੋ।
ਨੌ ਮੇਰਾ ਸੁਣ ਨੇੜੇ ਲਾ ਨਾ ਲਿਓ, ਪਹਿਲੇ ਹੀ ਕਹਿਣਾ ਮਿੱਤਰਾਂ ਨੇ ਛੱਡੇ ਹੋਏ ਨੇ। ਦੋ
ਵਾਓ, ਬਹੁਤ ਸੋਹਣਾ, ਬਹੁਤ ਸੋਹਣਾ।
ਸਪੈਸ਼ਲ।
ਸਹੀ ਹੈ।
ਸਹੀ ਆ।
ਵਾਹ।
ਸਹੀ ਹੈ। ਕਿੱਧਰ ਆਏ ਤੁਸੀਂ ਹੁਣ? ਪਹੁੰਚ ਗਏ?
ਹੁਣ ਆਪਾਂ ਆ ਗਏ ਆ ਜੀ ਪੀਪੀਆਰ।
ਪੀ ਪੀ ਆਰ ਚਾय ਸੂਟਾ ਬਾਰ।
ਸਹੀ ਹੈ।
ਪੀਪੀਆਰ ਤੇ ਚਾਏ ਸੂਟਾ ਬਾਰ।
ਫਾਈਨਲੀ ਦੁਕਾਨ ਖੁੱਲੀ ਆ, ਖੁੱਲੀ ਆ,
ਖੁੱਲ ਗਿਆ।
ਦੁਕਾਨ ਦੇਖ ਲਓ ਭਲਾ ਖੁੱਲੀ ਹੈ ਕਿ ਨਹੀਂ।
ਖੁੱਲੀ ਆ, ਖੁੱਲੀ ਆ, ਖੁੱਲੀ ਆ, ਯੇ ਕਲੈਪਿੰਗ।
ਹਾਂ, ਖੁੱਲ ਗਿਆ, ਖੁੱਲ ਗਿਆ। ਟਾਈਮ ਬਹੁਤ ਹੋ ਗਿਆ ਤਾਂ ਨਾ। ਇੱਧਰ
ਨਾਕਾ ਚੱਲਣ ਅੱਧੀ ਰਾਤ ਨੂੰ ਨਾਕਾ ਹੁੰਦਾ?
ਨਾਕਾ ਹੁੰਦਾ ਹੀ ਹੈ ਨਾ ਤੇ।
ਅੱਧੀ ਰਾਤ ਨੂੰ ਹੁੰਦਾ ਨਾ।
ਉਹਨਾਂ ਦੀ ਡਿਊਟੀ ਆ, ਉਹਨਾਂ ਨੇ ਕਰਨੀ ਨੀ।
ਅੱਛਾ, ਨਾਈਟ ਡਿਊਟੀ ਉਹ ਲੱਗਦੀ ਹੈ ਨਾ।
ਹਾਂ।
ਯੈਸ।
खुली है जी, हमारी दुकान खुली है।
ਹਮਾਰੀ।
ਇਹ ਆਪਣੀ ਸਮਝਦੇ ਆ।
ਆਪਣੀ ਹੈ।
ਜੇ ਤੂੰ ਦੱਸ ਦੇ ਪੁੱਤ। ਓਏ ਬੱਗੂ, ਤੂੰ ਕੀ ਕਰਦਾ?
ਆਹ ਪੱਕਾ ਟਿਕਾਣਾ।
ਕਿੱਥੇ ਆਇਆ ਤੂੰ ਅੱਜ? ਬਾਹਰ ਜਾਣਾ?
ਵਾਹ, ਕਿੱਥੇ ਬਾਹਰ ਛੱਡੋ ਬਾਹਰ।
ਕੋਈ ਨਹੀਂ ਹੈਗਾ।
ਜਦ ਕੇ ਬਾਹਰ
बाहर चलते हैं जी हम।
ਅੱਛੇ ਕਰਦਾ ਓਏ, ਅੱਛੇ ਕਰਦਾ।
ਅੱਜ ਦਾ ਜੀ, ਅੱਜ ਦਾ ਜੀ, ਅੱਜ ਦਾ ਜੀ
ਹੂੰ, ਕਿੱਥੇ ਦੇਖਿਆ ਤੇਰਾ ਮੁੰਡਾ? ਲੈ, ਤੁਹਾਡੇ ਵੱਲ ਦੇਖਦਾ, ਇਧਰ ਪਾਪਾ ਨੇ ਕੁਝ।
ਬਾਹਰ।
चलो।
ਚਲੋ ਵੀ ਆ ਗਏ ਆ ਜੀ ਆਪਾਂ।
चलो मम्मा करो।
ਤੇ ਅੱਜ ਤੁਹਾਡੇ ਆਪਣੇ ਕਰਕੇ ਦਿਖਾਓ।
ਆ ਜਾਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਜੀ ਅੱਗੇ ਰਾਤ ਦਾ ਥੋੜਾ ਜਿਹਾ ਮਾਹੌਲ ਚਾਲ ਪੀਪੀਆਰ ਦਾ। ਰਾਤ ਦਾ ਦੇਖੋ ਜੀ এনवायरमेंਟ। ਦਸ ਵੱਜ ਗਏ ਆ ਤੇ ਮੌਸਮ ਅੱਜ ਸੀਗਾ ਬਹੁਤ ਠੰਡਾ ਤੇ ਮੀਂਹ ਪੈ ਰਿਹਾ ਸੀਗਾ ਤੇ ਠੰਡੀਆਂ ਠੰਡੀਆਂ ਚੱਲ ਰਹੀਆਂ ਹਵਾਵਾਂ।
ਨਹੀਂ ਹੋ ਜਾਣੀ।
ਤੇ ਆਪਾਂ ਹੁਣ ਲੱਗੇ ਆ ਜੀ ਚਾਹ ਪੀਣ ਠੰਡ ਦੇ ਮੌਸਮ 'ਚ।
ਗੱਡੀ 'ਚ ਬੈਠ ਜਾਂਦੀ, ਮਿਹਨਤ ਨਾ ਚੜ।
ਕੀ ਹੋਇਆ?
White sauce pasta.
ਚਲੋ ਕੋਈ ਨਹੀਂ, ਦੇਖਦੇ ਆ, ਆ ਜਾਓ। ਸ਼ੀਸ਼ਾ ਚੜਾ ਦਿੱਤੇ ਸਾਰੇ?
ਸ਼ੀਸ਼ੇ ਖੋਲੇ ਨਹੀਂ ਆਪਾਂ।
ਓਕੇ,
हाँ।
ਆ ਜਾਓ, ਆ ਜਾਓ, ਆ ਜਾਓ ਵੀ, ਆ ਜਾਓ, ਜਲਦੀ ਆਓ। ਉਹ ਦੋ ਤਿੰਨ ਝੂਠ ਜੇ ਬੁਲਾ ਨਾ ਲਿਓ, ਪਹਿਲਾਂ ਹੀ ਕਹਿੰਦਾ ਮਿੱਤਰਾਂ ਨੇ ਛੱਡੇ ਹੋਏ ਨੇ। ਕੱਲ੍ਹ ਨੂੰ ਤੁਹਾਨੂੰ ਆਪਾਂ ਦਿਖਾਵਾਂਗੇ ਲਾਈਵ ਮੁੱਛਾਂ, ਮੁੱਛਾਂ ਬਾਰੇ ਦੱਸਾਂਗੇ ਤੁਹਾਨੂੰ ਕਿੱਦਾਂ ਰੱਖਣੀਆਂ, ਕਿੱਦਾਂ ਬਣਾਉਣੀਆਂ, ਤੇ ਸੈੱਟ ਵੀ ਲਾਈਵ ਕਰਕੇ ਤੁਹਾਨੂੰ ਦਿਖਾਵਾਂਗੇ ਕੱਲ੍ਹ। ਲਓ ਜੀ, ਆਪਾਂ ਆ ਗਏ ਹਾਂ ਜੀ ਚਾय ਸੂਟਾ ਬਾਹਰ। ਆਪਾਂ ਲੱਗੇ ਹਾਂ ਜੀ ਚਾय ਪੀਣ। ਆ ਜਾਓ, ਆ ਜਾਓ, ਇੱਥੇ ਆ ਜਾਓ। ਹੋਰ ਮੈਂ ਕਿਹਾ ਇੱਥੇ ਬਣਾ ਦੇ ਚੜਾ ਸਾਰਾ ਚੱਲਦਾ ਪਿਆ ਉਹ ਪੰਜ ਦਿਨ ਫੇਰ ਹਨਾ। ਹਾਂ, ਚਲੋ ਮਿਲਦੇ ਹਾਂ ਜੀ ਆਪਾਂ ਤੁਹਾਨੂੰ ਕੱਲ ਤੇ ਮੁੱਛਾਂ ਬਾਰੇ ਕਰਦੇ ਹਾਂ ਕੱਲ ਗੱਲ ਲਾਈਵ। ਦੱਸਦੇ ਹਾਂ ਤੁਹਾਨੂੰ ਲਾਈਵ ਮੁੱਛਾਂ ਕਿੱਦਾਂ ਰੱਖਣੀਆਂ, ਕਿੱਦਾਂ ਸੈੱਟ ਕਰਨੀਆਂ, ਕਿੱਦਾਂ ਬਣਾਈਆਂ, ਕਿੱਦਾਂ ਸਾਰਾ ਉਹਦੇ ਬਾਰੇ ਕਰਦੇ ਹਾਂ ਜੀ ਗੱਲ ਕੱਲ।
ਉਹਨੇ ਬਣਾ ਕੋਠੀ ਆਈਆਂ। ਅੱਗੇ ਚਲੋ, ਅੱਗੇ ਨੂੰ।
ਇੱਧਰ ਨੂੰ ਆ ਜਾ। ਹਾਂ।